ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ। ਬੜੀ ਕਿਰਪਾ ਹੋਈ ਹੈ ਮਹਾਰਾਜ ਦੀ ਔਰ ਬੜਾ ਸਕੂਨ ਮਿਲਦਾ ਹਮੇਸ਼ਾ Darbar Sahib ਆ ਕੇ। ਔਰ ਨਵੇਂ ਸਾਲ ਦਾ ਮੌਕਾ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਗੁਰੂ ਰਾਮਦਾਸ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਇਹੀ ਸਰਬੱਤ ਦੇ ਭਲੇ ਦੀ ਅਰਦਾਸ ਔਰ ਬੜੀ ਮਹਾਰਾਜ ਦੀ ਕਿਰਪਾ। ਬਸ ਉਹੀ ਸ਼ੁਕਰਾਨੇ ਲਈ ਸਾਰੇ ਪਰਿਵਾਰ ਵੱਲੋਂ ਅਸੀਂ ਅੱਜ ਮੱਥਾ ਟੇਕਣ ਆਏ ਹਾਂ ਜੀ।
ਕਾਫੀ ਚਿਰ ਬਾਅਦ ਦਰਸ਼ਨ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਤੇ ਬਸ ਜਦੋਂ ਵੀ ਇਹ ਤਾਂ ਜਦੋਂ ਬਾਬਾ ਜੀ ਬੁਲਾਉਂਦੇ ਆ, ਆ ਜਾਂਦੇ ਆ।
ਕਾਫੀ ਚਿਰ ਬਾਅਦ ਆਏ।
ਕਈ ਵਾਰੀ ਮੈਂ ਚੁੱਪ ਕਰਕੇ ਵੀ ਆ ਕੇ ਮੁੜ ਜਾਂਦਾ ਹੈ ਨਾ, ਮੈਂ ਆਉਂਦਾ ਤਾਂ ਰਹਿੰਦਾ ਹੀ ਆ। ਤੋ ਬਸ ਇਹ ਆ ਕਿ ਦੁਨੀਆ 'ਚ ਕਿਤੇ ਵੀ ਚਲੇ ਜਾਈਏ ਅਤੇ ਜੇ ਸਭ ਤੋਂ ਕੋਈ ਸਕੂਨ ਦਿਲ ਨੂੰ ਮਿਲਦਾ, ਉਹ Darbar Sahib ਆ ਕੇ ਮਿਲਦਾ ਹੈ ਨਾ। ਸੋ ਬਾਬਾ ਜੀ ਦੀ ਬੜੀ ਮਿਹਰ ਆ, ਇਸੇ ਤਰ੍ਹਾਂ ਚੜ੍ਹਦੀਆਂ ਕਲਾ ਰੱਖਣ, ਸਾਰੀ ਦੁਨੀਆ 'ਚ ਤੰਦਰੁਸਤੀ ਬਖਸ਼ਣ ਔਰ ਨਵਾਂ ਸਾਲ ਸਾਰਿਆਂ ਲਈ ਖੁਸ਼ੀ ਲੈ ਕੇ ਆਵੇ। ਬਸ ਅੱਜ ਇਹੀ ਅਰਦਾਸ ਕੀਤੀ।
ਵਾਹਿਗੁਰੂ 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 ਵਾਹਿਗੁਰੂ।
ਬਾਬਾ ਜੀ ਦਾ ਸ਼ੁਕਰਾਨਾ ਕਰਨ ਆਏ ਆ ਜੀ। ਬੜੀ ਕਿਰਪਾ ਹੋਈ ਹੈ ਮਹਾਰਾਜ ਦੀ ਔਰ ਬੜਾ ਸਕੂਨ ਮਿਲਦਾ ਹਮੇਸ਼ਾ Darbar Sahib ਆ ਕੇ। ਔਰ ਨਵੇਂ ਸਾਲ ਦਾ ਮੌਕਾ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਗੁਰੂ ਰਾਮਦਾਸ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ, ਇਹੀ ਸਰਬੱਤ ਦੇ ਭਲੇ ਦੀ ਅਰਦਾਸ ਔਰ ਬੜੀ ਮਹਾਰਾਜ ਦੀ ਕਿਰਪਾ। ਬਸ ਉਹੀ ਸ਼ੁਕਰਾਨੇ ਲਈ ਸਾਰੇ ਪਰਿਵਾਰ ਵੱਲੋਂ ਅਸੀਂ ਅੱਜ ਮੱਥਾ ਟੇਕਣ ਆਏ ਹਾਂ ਜੀ।
ਕਾਫੀ ਚਿਰ ਬਾਅਦ ਦਰਸ਼ਨ ਕਰਨ ਪਹੁੰਚੇ, ਕੀ ਕਹਿਣਾ ਚਾਹੁੰਦੇ ਹੋ?
ਤੇ ਬਸ ਜਦੋਂ ਵੀ ਇਹ ਤਾਂ ਜਦੋਂ ਬਾਬਾ ਜੀ ਬੁਲਾਉਂਦੇ ਆ, ਆ ਜਾਂਦੇ ਆ।
ਕਾਫੀ ਚਿਰ ਬਾਅਦ ਆਏ।
ਕਈ ਵਾਰੀ ਮੈਂ ਚੁੱਪ ਕਰਕੇ ਵੀ ਆ ਕੇ ਮੁੜ ਜਾਂਦਾ ਹੈ ਨਾ, ਮੈਂ ਆਉਂਦਾ ਤਾਂ ਰਹਿੰਦਾ ਹੀ ਆ। ਤੋ ਬਸ ਇਹ ਆ ਕਿ ਦੁਨੀਆ 'ਚ ਕਿਤੇ ਵੀ ਚਲੇ ਜਾਈਏ ਅਤੇ ਜੇ ਸਭ ਤੋਂ ਕੋਈ ਸਕੂਨ ਦਿਲ ਨੂੰ ਮਿਲਦਾ, ਉਹ Darbar Sahib ਆ ਕੇ ਮਿਲਦਾ ਹੈ ਨਾ। ਸੋ ਬਾਬਾ ਜੀ ਦੀ ਬੜੀ ਮਿਹਰ ਆ, ਇਸੇ ਤਰ੍ਹਾਂ ਚੜ੍ਹਦੀਆਂ ਕਲਾ ਰੱਖਣ, ਸਾਰੀ ਦੁਨੀਆ 'ਚ ਤੰਦਰੁਸਤੀ ਬਖਸ਼ਣ ਔਰ ਨਵਾਂ ਸਾਲ ਸਾਰਿਆਂ ਲਈ ਖੁਸ਼ੀ ਲੈ ਕੇ ਆਵੇ। ਬਸ ਅੱਜ ਇਹੀ ਅਰਦਾਸ ਕੀਤੀ।